ਦੀ ਸੰਸਥਾ ਪਰिवर्तन ਵੱਲੋਂ ਬਾਰੂ ਮਲ ਦੀ ਧਰਮਸ਼ਾਲਾ ਵਿਖੇ ਸ਼ਹੀਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਲੋਕਾਂ ਨੇ ਵੱਧ ਛੜ ਕੇ ਖੂਨਦਾਨ ਕੈਂਪ ਵਿੱਚ ਹਿੱਸਾ ਲਿਆ ਤੇ ਸੰਸਥਾ ਪਰिवर्तन ਦੀ ਸਲਾਗਾ ਕੀਤੀ ਕੀ ਜੀ ਕੀ ਨਾਮ ਹੈ ਜੀ ਮੇਰਾ ਨਾਮ ਬ੍ਰਿੰਦਰ ਸ਼ਰਮਾ ਜੀ ਪਰਵਰਤਨ ਸੁਸਾਇਟੀ ਮਾਰਕਾ ਫਰਮ ਨੇ ਦਿਨ ਸੁੰਦਰ ਕੈਂਪਿੰਗ ਰੋਡ ਉੱਤੇ ਕੰਟਿਨਿਊ ਚੱਲ ਰਹੀ ਹੈ ਜੋ ਕਿ ਬਹੁਤ ਹੀ ਸੈਨਿਕ ਪੂਰਨ ਸਥਿਤੀ ਹੋ ਰਹੀ ਹੈ ਹਰ ਕਿਤੇ ਕਿਤੇ ਵੀ ਬ੍ਰੈਡ ਦੀ ਰੋਡ ਪੈਂਦੀ ਹੈ ਤਾਂ ਖੁਦ ਸਾਨੂੰ ਵੀ ਕਿਤੇ ਰੋਡ ਪੈਂਦੀ ਹੈ ਅਸੀਂ ਵੀ ਇਸ ਵੀਰ ਦਾ ਸਹਿਯੋਗ ਲੈ ਕੇ ਅੱਗੇ ਇਸ ਚੀਜ਼ ਨੂੰ ਕੰਟੀਨਿਊ ਰੱਖਣਾ ਬਹੁਤ ਹੀ ਸੋਹਣਾ ਫਰੰਨਾ ਜੀ ਲਗਾਤਾਰ ਹੁੰਦਾ ਰਹਿਣਾ ਚਾਹੀਦਾ ਤਾਂ ਕਿ ਜਿੰਨੇ ਕਿੰਨੀਆਂ ਜ਼ਿੰਦਗੀਆਂ ਨੇ ਜੋ ਇਸ ਦਿਨ ਨਾਲ ਬਚਾਈ ਜਾ ਸਕਦੀਆਂ ਜੋਗੀ ਦੋਗੇ ਜੀ ਵੈਸੇ ਅੱਜ ਕੱਲ ਦੀ ਜੁਵਾ ਪੀੜੀ ਬਹੁਤ ਅਵੇਰ ਹੋ ਚੁਕੀ ਹੈ ਤੇ ਖੁੰਦਾਨ ਕਰਨ ਦੇ ਵਿੱਚ ਅੱਗੇ ਹੁੰਦੀ ਹੈ ਫਿਰ ਵੀ ਕੁਝ ਹੱਦ ਤੱਕ ਲੋਕ ਭਰਾਂਦੇ ਰਹੇ ਉਹਨਾਂ ਨੇ ਕੋਈ ਮੈਸੇਜ ਹੈ ਜੀ ਕਿ ਖੁੰਦਾਨ ਕਰਨ ਨਾਲ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਮਤਲਬ ਆਪਣੇ ਸ਼ਰੀਰ ਨੂੰ ਬਿਮਾਰੀ ਹੈ ਕੋਈ ਗਾੜਾ ਜਾਂ ਕੋਈ ਹੋਰ ਹੈ ਉਸੇ ਸਮੱਸਿਆ ਦੂਰ ਹੀ ਹੁੰਦੀ ਹੈ ਕੋਈ ਬਿਮਾਰੀ ਆਪਾਂ ਨੂੰ ਕ੍ਰੀਏਟ ਨਹੀਂ ਹੁੰਦੀ ਕੋਈ ਚੋਪੜਾ ਫਿਰ ਕੀ ਕਹੂੰਗਾ ਜੀ ਕੀ ਕਹੂੰਗਾ ਤੇਰੀ ਵਧੀਆ ਗੱਲ ਹੈ ਜੀ ਖੁੰਮ ਤਾਂ ਦੇਣਾ ਚਾਹੀਦਾ ਜਿਹਦਾ ਫਾਇਦਾ ਹੀ ਹੈ ਜੀ ਜਿਹੜਾ ਖੂਨ ਆਪਣਾ ਰੋਜ਼ ਬਣੀ ਜਾਂਦਾ ਗਾੜਾ ਹੋ ਜਾਂਦਾ ਗਾੜਾ ਜਿਉਂ-ਜਿਉਂ ਹੋਈ ਜਾਊਗਾ ਉਹਨੇ ਚ ਬਲੋਕੇਜ ਹੋਣੀ ਆ ਹੁਣ ਦਾਨ ਦੇਈ ਜਾਓਗੇ ਤਾਂ ਗਾੜਾ ਖੂਨ ਨਿਕਲ ਜਾਂਦਾ ਜੀ ਨਵਾਂ ਬਣ ਜਾਂਦਾ ਤੇ ਬਲੋਕੇਜ ਨਹੀਂ ਆਉਂਦੀ ਸਭ ਤੋਂ ਵਧੀਆ ਚੀਜ਼ ਹੈ ਹੁਣ ਦਾਨ ਦੇਣਾ ਬਹੁਤ ਜ਼ਰੂਰੀ ਹੈ ਵੀ ਠੀਕ ਰਹਿੰਦਾ ਔਰ ਦੂਜਿਆਂ ਨੂੰ ਵੀ ਬੇਨਿਫੀਟ ਹੈ ਇਸ ਚੀਜ਼ ਤੋਂ ਕਿਸੇ ਨੂੰ ਲੋੜ ਆ ਕੱਲੋਂ ਉਹ ਦਿੱਤਾ ਵੀ ਜਾ ਸਕਦੇ ਆ ਜੀ ਮੇਰਾ ਪਤਨੀ ਸ਼ੁਰੂ ਤੋਂ ਕਿੰਨੇ ਸਾਲ ਹੋ ਗਏ ਮਨਾ ਚੱਲਦਾ ਪਰਵਰਤਨ ਨਾਲ ਨਾਲੇ ਚੱਲਦਾ ਸ਼ੁਰੂ ਤੋਂ ਜੋ ਹਾਲੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਜੀ ਬਹੁਤ ਵਧੀਆ ਹੈ। ਸ਼ਰੀਰ ਵਾਸਤੇ ਆਪਣੇ ਵਾਸਤੇ ਵੀ ਸਭ ਦੂਜੇ ਵਾਸਤੇ ਹੈਗੀ ਹੈਗਾ ਜਿਹਨੂੰ ਨਾਮ ਦਵਾਂਗੇ। ਆਪਣੇ ਵਾਸਤੇ ਵੀ ਬਹੁਤ ਬਣੀ ਬੁਣੀ ਕੀ ਨਾਮ ਹੈ ਜੀ ਜੀ ਸ਼ਰਮਾ ਜੀ ਮੈਡਮ ਸੰਸਥਾ ਪਰਵਰਤਨ ਨੇ ਕਾ ਕਾਰਿਆ ਕਰਦੀ ਹੈ ਅੱਜ ਵੀ ਖੂਨਦਾਨ ਕੈਂਪ ਲਗਾਇਆ ਕੀ ਕਹੋਗੇ ਉਹਦੇ ਲਈ ਸਰ ਸਰ ਪਰਵਰਤਨ ਬਹੁਤ سارے ਕਾਰਜ ਕਰੀਏ ਇਸ ਤਰ੍ਹਾਂ ਲੋੜਵੰਦ ਬੱਚਾ ਲਈ ਪੜ੍ਹਾਈ ਦੇ ਉਤੇ ਖਰਚਾ ਕਰਦੀ ਹੈ ਬਾਕੀ ਸਾਨੂੰ ਉਹ ਕਰੀਬ ਲੋਕ ਮਿਲ ਜਿੱਤੇ ਜਿਹੜਾ ਆਪਣੀ ਇਲਾਜ ਨਹੀਂ ਕਰਾ ਸਕਦੇ ਸਾਡੀ ਮੁੱਖ ਮਤਲਬ ਸਾਡੀ ਇਸ ਹੋਇਆ ਵੀ ਅਸੀਂ ਕਿਸੇ ਨੂੰ ਮਾਰਨਾ ਨਹੀਂ ਹੈ ਨਾ ਖੂਨ ਕਰਕੇ ਨਾ ਹੀ ਇਲਾਜ ਕਰਕੇ ਅਸੀਂ ਇੰਨੇ ਲੋਕਾਂ ਦਾ ਇਲਾਜ ਕਰਾ ਚੁੱਕੇ ਹਾਂ ਜਿਹੜਾ ਕਿ ਆਪਣੇ ਇਲਾਜ ਨਹੀਂ ਕਰਾ ਸਕਦੇ ਸੋ ਉਹਨਾਂ ਨੂੰ ਦੂ ਤੀ ਤੱਕ ਲੈ ਕੇ ਜਾਂਦੇ ਹਾਂ ਬਹੁਤ ਸਾਰੇ ਆਪਰੇਸ਼ਨ ਕਰੰਨੇ ਆ ਉਹ ਜਿਹੜਾ ਕਰੀਬ ਲੋਕ ਨੇ ਮਤਲਬ ਕਿ ਅਸੀਂ ਉਹਨਾਂ ਦੀ ਹਮੇਸ਼ਾ ਸਿਹਤ ਲਈ ਖੜੇ ਰਹਿੰਦੇ ਸਾਡੀ ਸਾਰੀ ਟੀਮ ਇੱਕ ਸੋਸਥਾ ਪ੍ਰਵਰਤਨ ਹੋਰ ਗੋਗੇ ਹਾਂਜੀ ਅਸੀਂ ਉਹ ਲੋਕਾਂ ਨਾਲ ਵੀ ਅੱਗੇ ਲੈ ਕੇ ਆਨੇ ਆ ਜਿਹਨਾਂ ਸਮਾਜ ਵਾਸਤੇ ਕੁਝ ਵੱਖਰਾ ਕੀਤਾ ਹੁੰਦਾ ਹੈ ਕਿ ਉਹਨਾਂ ਦੇ ਕੈਂਪ ਤੋਂ ਪੁੱਛੇ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੇਗਾ ਅਸੀਂ ਇਹ ਵਿੱਚ ਕਰ ਸਕਦੇ ਆ ਸਾਡਾ ਕੁਲੋਜੀਅਲ ਬੱਚੇ ਆਂਦੀਆਂ ਨੇ ਜਿਸਦੇ ਇੱਕ ਪਾਪਾ ਦੀ ਡੈਥ ਹੋ ਗਈ ਉਹ ਕੰਨੇ ਦੀ ਚੋਸੀ ਰੈਡੀ ਲਾ ਰਹੀ ਸੀ ਤਾਂ ਉਹਨੂੰ ਲੋਕ ਮਜ਼ਾਕ ਉਡਾ ਰਹੇ ਸੀ ਅਸੀਂ ਪਰ ਉਹਨੂੰ ਪੋਲਿਸ਼ ਕੀਤਾ ਉਹਨੂੰ ਕਿਹਾ ਵੀ ਤੂੰ ਬੱਡੇ ਹੋ ਰਹੀ ਕੋ ਬਹੁਤ ਕੁਝ ਕਰ ਸਕਦੀ ਹੈ ਔਰ ਆਪਣੇ ਪਰਿਵਾਰ ਨੂੰ ਪਾਲ ਰਹੀ ਹੈ ਇਹ ਕੋ ਮਜ਼ੂਰ ਸੀ ਇੰਨੇ ਚੋਗੀ ਔਰ ਇੰਕਾਰ ਵਾਲੀ ਫੁਦੀ ਮਤਲਬ ਉਹਨੇ ਕੰਟਰੈਕਟਰ ਬਣ ਕੇ ਤੇ ਉਹਨੇ ਇੰਨੇ ਉਹਨਾਂ ਨੂੰ ਮਿਸਤਰੀਆਂ ਨੂੰ ਮਜ਼ਦੂਰਾਂ ਨੂੰ ਕੰਮ ਦੇ ਰੱਖਿਆ ਐ ਇਦਾਂ ਮੋਟੀਵੇਸ਼ਨ ਲੜਕੀਆਂ ਨੂੰ ਸਿੱਕੇ ਲੈ ਕੇ ਆਨੇ ਆ ਔਰ ਦੂਜਿਆਂ ਨੂੰ ਵੀ ਇਸ ਤਰ੍ਹਾਂ ਸਿੱਖਿਆ ਮਿਲਦੇ ਵੀ ਆਪਾਂ ਨੂੰ ਕਿਤੇ ਵੀ ਕੁੜੀਆਂ ਨੂੰ ਘੱਟ ਨਹੀਂ ਸਮਝਦੇ ਨਾ ਜਾਈਦਾ। ਨਸਤਾ ਪਰਵਰਤਨ ਨੇ ਅੱਜ ਫੂੰਦਣ ਕੈਂਪ ਲਗਾਇਆ ਕੀ ਕਹੋਗੇ ਉਹਦੇ ਲਈ। ਸਾਰਾ ਇਹ ਸਾਰਾ ਸਾਡਾ ਅਪਰਾਲਾ ਨਾ ਇਹ ਲੋਕਾਂ ਦੇ ਸਹਿਯੋਗ ਨਾਲ ਜੋ ਹੋ ਰਿਹਾ ਬਹੁਤ ਸਾਲਾਂ ਤੋਂ ਚੱਲ ਰਿਹਾ 2008 ਤੋਂ ਨਸਤਾ ਅਸੀਂ ਲੋਕਾਂ ਦੇ ਧੰਨਵਾਦੀ ਆ। ਤੇ ਸਾਰੇ ਜਿਹੜੀ ਟੀਮ ਆ ਸਾਡੀ ਮੈਂਬਰਾਂ ਦੇ ਤੇ ਉਹਨਾਂ ਦੇ ਸਹਾਇਕ ਜੋਗ ਕਦਮ ਰਾਹੀਂ ਇਹ ਕੰਮ ਚਨੀਪਰੇ ਚੱਲ ਰਹੀ ਹੈ ਬਹੁਤ ਜਿਆਦੀ ਵਧੀਆ ਲੱਗ ਰਿਹਾ ਹੈ ਸ਼ਹਿਰ ਵਾਸੀਆਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਸ਼ਹਿਰ ਵਾਸੀਆਂ ਨੂੰ ਇਹੀ ਆ ਜੀ ਵੀ ਕਿਸੇ ਦੀ ਬਲੱਡ ਕਰਕੇ ਜਾਨ ਨਾ ਜਾਵੇ ਕਿਉਂਕਿ ਹੋਰ ਤਾਂ ਇਹਦਾ ਕੋਈ ਹੈ ਨਹੀਂ ਵੀ ਕਿਸੇ ਚੀਜ਼ ਤੋਂ ਨਕਲੀ ਪੈਦਾ ਹੋ ਸਕਦਾ ਇਹ ਤਾਂ ਬੰਦੇ ਤੋਂ ਬੰਦੇ ਦਾ ਹੀ ਲੱਗੂ ਘੱਟੋ ਘੱਟ ਆਪਾਂ ਇਹ ਸੌਂਗ ਕਰੀਏ ਵੀ ਨਾਲ ਦੇ ਨੂੰ ਜਾਗਰਤ ਕਰੀਏ ਵੀ ਬਲੱਡ ਦਿਓ ਤਾਂ ਕਿ ਕਦੇ ਕਿਸੇ ਦੀ ਜਾਨ ਨਾ ਜਾਵੇ ਚਾਹੇ ਉਹ ਹਸਪਤਾਲ ਚ ਜਾ ਕੇ ਦੇਣ ਚਾਹੇ ਕੈਂਪਰਾਂ ਹੀ ਦੇਣ ਇਹਨੂੰ ਆਤਮਵਿਸ਼ਵਾਸ ਪੜਾਓ ਇੱਥੇ ਸੰਸਥਾ ਪਰਿਵਰਤਨ ਇਹਦੇ ਨਾਲ ਨਾਲ ਹੋਰ ਕੀ ਸਮਾਜੀ ਕਾਰਜ ਕਰਦੀ ਹੈ ਸੰਸਥਾ ਪਰਿਵਰਤਨ ਵੱਲੋਂ ਬਹੁਤ ਸਾਰੇ ਕਾਰਜ ਕੀਤੇ ਜਾਂਦੇ ਨੇ ਜਿਵੇਂ ਗਰੀਬ ਬੱਚਿਆਂ ਦੀ ਪੜ੍ਹਾਈ ਹੋ ਗਈ ਉਹਦੇ ਸੰਬੰਧਿਤ ਜੇ ਖਰਚਾ ਨਹੀਂ ਕਰ ਸਕਦਾ ਕੋਈ ਬਹੁਤ ਜ਼ਿਆਦਾ ਗਰੀਬ ਆ ਉਹ ਵੀ ਕੋਸ਼ਿਸ਼ ਕਰਦੇ ਆ ਸੰਸਥਾ ਵੀ ਉਹਦੀ ਮਦਦ ਕੀਤੀ ਜਾਵੇ ਤੇ এনवायरमेंट ਤੇ ਕੰਮ ਕਰ ਰਹੀ ਆ ਜੀ ਉਹ ਤਾਂ ਪ੍ਰੀ ਰੋਡ ਤੇ ਲਾਈਨ ਤੇ ਉੱਤੇ ਸਿਨੇਮਾ ਰੋਡ ਤੇ ਜਾ ਕੇ ਤੇ ਕਿਸੇ ਦੇ ਕੋਲ ਹੁੰਦਾ ਸੰਸਥਾ ਵੱਲੋਂ ਉਪਰਾਲਾ ਹੁੰਦਾ ਵੀ ਉੱਤੇ ਉੱਤੇ ਵੰਡੇ ਜਾਂਦੇ ਤੇ ਇਲਾਜ ਤੇ ਇਲਾਜ ਚੱਲਦੇ। ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز